ਨਨਕਾਣੇ ਵਿੱਚ ਮੱਝੀਆਂ ਚਰਾਵੇ, ਨਾਨਕ ਮੇਰਾ ਸੋਹਣਾ ਜਿਹਾ, ਉਹ ਤਾਂ ਮਨ ਸਭਨਾਂ ਦੇ ਭਾਵੇ, ਨਾਨਕ ਮੇਰਾ ਸੋਹਣਾ ਜਿਹਾ। ਜਦੋਂ ਸਰਪ ਨੇ ਕੀਤੀ ਛਾਇਆ ਵੇਖ ਰਾਏ ਬੁਲਾਰ ਘਬਰਾਇਆ। ਜਦੋਂ ਸਰਪ ਨੇ ਕੀਤੀ ਛਾਇਆ ਵੇਖ ਰਾਏ ਬੁਲਾਰ ਘਬਰਾਇਆ। ਸਤਿਨਾਮ ਦਾ ਮੰਤਰ ਸੁਣਾਵੇ, ਨਾਨਕ ਮੇਰਾ ਸੋਹਣਾ ਜਿਹਾ। ਨਨਕਾਣੇ ਵਿੱਚ ਮੱਝੀਆਂ ਚਰਾਵੇ, ਨਾਨਕ ਮੇਰਾ ਸੋਹਣਾ ਜਿਹਾ। ਉਹ ਤਾਂ ਮਨ ਸਭਨਾਂ ਦੇ ਭਾਵੇ, ਨਾਨਕ ਮੇਰਾ ਸੋਹਣਾ ਜਿਹਾ। ਮੇਰੇ ਮੰਮੀ ਮਨਜੀਤ ਕੌਰ ਜੀ, ਜਸਪਾਲ ਜੀ ਨੂੰ ਪਤਾ, ਇਹ ਗੀਤ ਬਚਪਨ ਤੋਂ ਗਾਇਆ ਕਰਦੇ ਸਨ। ਅੱਜ ਅਸੀਂ ਉਸ ਪਾਵਨ ਸਥਾਨ ਤੇ ਆਂ ਸਾਧ ਸੰਗਤ ਜੀ, ਜਿੱਥੇ ਸੱਪ ਨੇ ਛਾਂ ਕੀਤੀ ਤੇ ਮਹਾਰਾਜ ਨੇ ਮੱਝਾਂ ਚਰਾਈਆਂ। ਤੇ ਬੜਾ ਮਨ ਖੁਸ਼ ਹੋ ਰਿਹਾ, ਮਾਂ ਦੀ ਵੀ ਯਾਦ ਆ ਗਈ, ਸਭ ਤੋਂ ਵੱਧ ਗੁਰੂ ਨਾਨਕ ਸਾਹਿਬ ਦਾ ਪਿਆਰ ਕੈਸੀ ਦੇਖੋ। ਤੇ ਮੰਮੀ ਅੱਗੇ ਗਾਉਂਦੇ ਨੇ ਜੀ, ਬਾਬਰ ਦੇ ਮੋਦੀ ਖਾਨੇ ਪੀਸਣ ਨੂੰ ਮਿਲ ਗਏ ਦਾਣੇ। ਬਾਬਰ ਦੇ ਮੋਦੀ ਖਾਨੇ ਪੀਸਣ ਨੂੰ ਮਿਲ ਗਏ ਦਾਣੇ। ਸਤਿਨਾਮ ਦਾ ਚੱਕਰ ਫਿਰਾਇਆ, ਨਾਨਕ ਮੇਰਾ ਸੋਹਣਾ ਜਿਹਾ। ਨਨਕਾਣੇ ਵਿੱਚ ਮੱਝੀਆਂ ਚਰਾਵੇ। ਆਓ ਸਾਰੇ। ਬੇਬੇ ਨਾਨਕੀ ਫਿਰ ਕਹਿੰਦੇ ਨਾ ਜਦੋਂ ਪਿਆਰ ਨਾਲ ਸਾਰੇ ਕਹਿੰਦੇ, ਫਿਰ ਮੰਮੀ ਦੱਸਦੀ ਬੇਬੇ ਨਾਨਕੀ, ਨਨਕਾਣੇ ਵਿੱਚ ਮੱਝੀਆਂ ਚਰਾਵੇ, ਨਾਨਕ ਮੇਰਾ ਨਿੱਕਾ ਜਿਹਾ। ਬੇਬੇ ਨਾਨਕੀ ਤੇ ਨਿੱਕਾ ਸੀ, ਪਿਆਰ ਸੀ ਗੁਰੂ ਨਾਨਕ ਸਾਹਿਬ ਪ੍ਰਤੀ, ਭਰਾਵਾਂ ਦਾ ਪਿਆਰ ਉਹਨਾਂ ਦਾ। ਅਸੀਂ ਬੜੇ ਪਾਵਨ ਸਥਾਨ ਤੇ ਬੜਾ ਸ਼ੁਕਰਾਨੇ ਕਰਦੇ ਮਨਦੀਪ ਸਿੰਘ ਹੋਣਾਂ ਦਾ, ਇਹਨਾਂ ਦਾ, ਪ੍ਰਬੰਧਕ ਕਮੇਟੀ ਦਾ, ਮਨਿੰਦਰ ਸਿੰਘ ਹੋਣਾਂ ਦਾ ਬਹੁਤ ਸ਼ੁਕਰਾਨਾ, ਵੀਰਾਂ ਦਾ, ਕਿੰਨਾ ਪਿਆਰ ਕੀਤਾ ਸਾਧ ਸੰਗਤ ਦੇ ਵਿੱਚ। ਹਰ ਗੁਰੂ ਘਰ ਸਰੋਪਾ ਮਿਲ ਰਿਹਾ। ਅਸੀਂ ਇਸ ਕਾਬਲ ਤੇ ਨਹੀਂ, ਪਰ ਗੁਰੂ ਦੇ ਕੀਰਤਨ ਕਰ, ਖਾਸ ਕਰਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਤੋਂ ਆਏ ਨੇ, ਇਹਨਾਂ ਕਰਕੇ ਬੜੇ ਮਸਲੇ ਹੱਲ ਹੋ ਜਾਂਦੇ ਨੇ। ਸਾਨੂੰ ਨਾਲ ਮਾਨ ਸਨਮਾਨ ਮਿਲ ਜਾਂਦਾ। Bhai Simarpreet Singh ਤੇ ਭਾਈ ਨਵਪ੍ਰੀਤ ਸਿੰਘ ਜੀ, ਨਾਲ ਸਾਡੀ ਬੇਟੀ, ਬੜੇ ਸੁਰੀਲੇ ਗੀਤ ਨੇ। ਕੱਲ੍ਹ ਸੰਗਤ ਨੂੰ ਇੰਨਾ ਆਨੰਦ ਦਿੱਤਾ ਇਹਨਾਂ ਨੇ ਕਿ ਤੁਹਾਨੂੰ ਦੱਸ ਨਹੀਂ ਸਕਦਾ। ਸਾਧ ਸੰਗਤ ਜੀ, ਅੱਜ ਪੰਜਾ ਸਾਹਿਬ ਵੀ ਅਸੀਂ ਕੀਰਤਨ ਕਰਨਾ, ਜ਼ਰੂਰ ਸਾਰਿਆਂ ਨੇ ਸੁਣਨਾ ਜੀ। ਵਾਹਿਗੁਰੂ ਜੀ ਕਾ ਖਾਲਸਾ।